ਜੇ ਤੁਹਾਡੇ ਧਰਨ ਬਹੁਤ ਜ਼ਿਆਦਾ ਪੈਂਦੀ ਆ, ਇਹਦਾ ਤੁਹਾਨੂੰ ਮੈਂ ਇੱਕ ਬਹੁਤ ਆਸਾਨ ਜਿਹਾ ਤਰੀਕਾ ਦੱਸ ਦਿੰਦਾ। ਕੀ ਹੁੰਦਾ ਹੈ ਕਿ ਸਾਡੇ ਪੇਟ ਦੇ ਵਿੱਚ ਗੈਸ ਵੀ ਬਣਦੀ ਆ ਤੇ ਪੇਟ ਦੀ ਗਰਮੀ ਵੀ ਹੁੰਦੀ ਆ। ਜੇ ਤੁਹਾਡੇ ਪੇਟ ਦੇ ਵਿੱਚ ਗੈਸ ਕਰਕੇ ਧਰਨ ਪੈਂਦੀ, ਸੱਤਰ ਪਰਸੈਂਟ ਚਾਂਸ ਨੇ, ਪੰਜਾਹ ਪਰਸੈਂਟ ਚਾਂਸ ਇਹ ਨੇ ਕਿ ਤੁਹਾਡੇ ਪੇਟ ਦੇ ਵਿੱਚ ਗਰਮੀ ਆ। ਤੁਹਾਨੂੰ ਜਦੋਂ ਮਰਜ਼ੀ ਧਰਨ ਪੈਂਦੀ ਆ, ਛੋਟਾ ਮੋਟਾ ਕੰਮ ਕਰਨ ਦੇ ਨਾਲ ਪੈਂਦੀ ਆ, ਤੁਸੀਂ ਕੀ ਕਰਨਾ ਆ, ਹੱਥਾਂ ਦਾ ਜਿਹੜਾ ਸੈਂਟਰ ਪੁਆਇੰਟ ਆ, ਇਹਨੂੰ ਦੱਬਣਾ ਸ਼ੁਰੂ ਕਰੋ। YouTube ਦੇ ਉੱਤੇ ਆਪਾਂ ਵੀਡੀਓ ਪਾਈ ਸੀ, ਚਾਰ ਤੋਂ ਪੰਜ ਲੱਖ ਦੇ ਵਿੱਚ ਲੋਕਾਂ ਨੇ ਵੇਖ ਕੇ ਲਾਹਾ ਲਿਆ ਤੇ ਤੁਸੀਂ ਉਸ ਵੀਡੀਓ ਦੇ ਵਿੱਚ ਜਾ ਕੇ ਕਮੈਂਟ ਚੈੱਕ ਕਰ ਸਕਦੇ। ਕਈ ਜਿਹੜੇ ਭੈਣ ਭਾਈ ਸੀਗੇ, ਉਹਨਾਂ ਨੂੰ ਛੇ ਛੇ ਸੱਤ ਸੱਤ ਸਾਲ ਤੋਂ ਧਰਨ ਦੀ ਸਮੱਸਿਆ ਸੀ। ਉਹ ਕਹਿੰਦੇ, ਭਾਜੀ ਅਸੀਂ ਪਹਿਲੇ ਦਿਨ ਹੀ ਆਹ ਜਦੋਂ ਦੱਬਿਆ, ਸਾਡਾ ਪੇਟ ਕਹਿੰਦੇ ਰਿਲੈਕਸ ਹੋ ਗਿਆ। ਤੁਸੀਂ ਵੀ ਇਹਨੂੰ ਰੋਜ਼ਾਨਾ ਦੱਬਣਾ ਸ਼ੁਰੂ ਕਰੋ। ਇਹਦਾ ਕੋਈ ਵੀ ਟਾਈਮ ਨਹੀਂ ਹੈ, ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ, ਜਦੋਂ ਵੀ ਤੁਹਾਨੂੰ ਦੋ ਮਿੰਟ ਪੰਜ ਮਿੰਟ ਮਿਲਦੇ ਆ, ਇਹਨੂੰ ਦੱਬਣਾ ਸ਼ੁਰੂ ਕਰ ਦਿਓ। ਖਾਸ ਕਰ ਉਦੋਂ ਦੱਬੋ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਪੇਟ ਦੇ ਵਿੱਚ ਕੋਈ ਚੀਜ਼ ਹਿਲਦੀ ਪਈ ਆ, ਮੇਰੀ ਧਰਨ ਹਿੱਲ ਗਈ ਆ, ਮੇਰੇ ਪੇਟ ਦੇ ਵਿੱਚ ਗੈਸ ਆ। ਇਹਨੂੰ ਜ਼ੋਰ-ਜ਼ੋਰ ਨਾਲ ਦੱਬੋ, ਇੰਨੀ ਕੁ ਜ਼ੋਰ ਨਾਲ ਦੱਬੋ ਕਿ ਤੁਹਾਡੇ ਇੱਥੇ ਪੇਨ ਹੋਵੇ।